ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇਸ ਟਾਈਮ ਅਸੀਂ ਖੜ੍ਹੇ ਹਾਂ ਤਰਨਤਾਰਨ ਤੋਂ ਤਕਰੀਬਨ 5 ਕੁ ਕਿਲੋਮੀਟਰ ਪਿੰਡ ਠੱਠੀ ਖਾਰਾ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਜਦੋਂ ਤਰਨਤਾਰਨ ਸਾਹਿਬ ਸਰੋਵਰ ਦੀ ਸੇਵਾ ਚੱਲਦੀ ਹੁੰਦੀ ਸੀ ਤਾਂ ਰਾਤ ਦਾ ਵਿਸ਼ਰਾਮ ਗੁਰੂ ਅਰਜਨ ਪਾਤਸ਼ਾਹ ਜੀ ਇੱਥੇ ਆ ਕੇ ਕਰਿਆ ਕਰਦੇ ਸਨ। ਤੇ ਇੱਥੇ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਮਿਲਾਪ ਹੋਇਆ ਸੀਗਾ ਉਹਨਾਂ ਦੇ ਨਾਲ। ਤੇ ਚਲੋ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਝੂਲਣੇ ਮਹਿਲ ਦਾ ਇਤਿਹਾਸ ਕੀ ਆ, ਤੁਹਾਨੂੰ ਇਤਿਹਾਸ ਵੀ ਦੱਸਦਾ। ਤਾਂ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੇ ਇਹ ਆ ਜੀ ਸਾਹਮਣੇ ਗੁਰਦੁਆਰਾ ਸਾਹਿਬ ਝੂਲਣੇ ਮਹਿਲ, ਤੇ ਰਸਤੇ 'ਚ ਗੁਰਦੁਆਰਾ ਸਾਹਿਬ ਇਹ ਵੀ ਪੈਂਦਾ ਸੀਗਾ ਤੇ ਅਸੀਂ ਇਹੀ ਸੋਚਿਆ ਸੀਗਾ ਕਿ ਇਸ ਗੁਰਦੁਆਰਾ ਸਾਹਿਬ ਦਾ ਵੀ ਆਪਾਂ ਦਰਸ਼ਨ ਕਰਕੇ ਤੇ ਫੇਰ ਹੀ ਅੱਗੇ ਵਧਾਂਗੇ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਝੂਲਣੇ ਮਹਿਲ, ਤੇ ਕਾਰ ਸੇਵਾ ਦਾ ਕੰਮ ਗੁਰਦੁਆਰਾ ਸਾਹਿਬ ਦਾ ਚੱਲ ਰਿਹਾ ਵਾ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਠੱਠੀ ਖਾਰਾ ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈਂਦਾ ਵਾ। ਤੇ ਗੁਰਦੁਆਰਾ ਸਾਹਿਬ ਦੂਖ ਨਿਵਾਰਨ ਝੂਲਣੇ ਮਹਿਲ ਪਾਤਸ਼ਾਹੀ ਪੰਜਵੀਂ ਤੇ ਛੇਵੀਂ, ਸੇਵਾ ਕਰਵਾ ਰਹੇ ਨੇ ਸੰਤ ਬਾਬਾ ਖੜਕ ਸਿੰਘ ਜੀ ਤੋਂ ਵਰਸਾਏ ਸੰਤ ਬਾਬਾ ਚਰਨ ਸਿੰਘ ਜੀ, ਜਥੇਦਾਰ ਬਾਬਾ ਹੀਰਾ ਸਿੰਘ ਜੀ, ਪਿੰਡ ਠੱਠੀ ਖਾਰਾ। ਇਹ ਸੇਵਾ ਚੱਲ ਰਹੀ ਆ। ਇਹ ਆ ਜੀ ਗੁਰਦੁਆਰਾ ਸਾਹਿਬ। ਤੇ ਕਿਹੜੀ ਕੰਧ ਸੀ ਜਿਹੜੀ ਉਸ ਟਾਈਮ ਤੇ ਕੰਧਾਂ ਝੂਲਦੀਆਂ ਸਨ, ਅੱਜ ਵੀ ਉਹ ਝੂਲ ਰਹੀਆਂ ਨੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਧੰਨਵਾਦ। ਹੁਣ ਮੈਂ ਤੁਹਾਨੂੰ ਝੂਲਣੇ ਮਹਿਲ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਾ ਵਾਂ। ਇਹ ਗੁਰਦੁਆਰਾ ਸਾਹਿਬ ਝੂਲਣੇ ਮਹਿਲ ਜ਼ਿਲ੍ਹਾ ਤਰਨਤਾਰਨ ਵਿੱਚ ਸਥਿਤ ਹੈ। ਇਹ ਗੁਰਦੁਆਰਾ ਤਰਨਤਾਰਨ ਤੋਂ ਅੰਮ੍ਰਿਤਸਰ ਜਾਣ ਵਾਲੀ ਸੜਕ ਤੇ ਤਰਨਤਾਰਨ ਤੋਂ 5 ਕਿਲੋਮੀਟਰ ਦੇ ਫਾਸਲੇ ਤੇ ਠੱਠੀ ਖਾਰਾ, ਯਾਨੀ ਕਿ ਠੱਠੀ ਨਾਮਕ ਪਿੰਡ ਦੇ ਵਿਚਕਾਰ ਪੈਂਦਾ ਹੋਵੇ। ਇਹ ਗੁਰਦੁਆਰਾ ਦੋ ਪਿੰਡਾਂ ਦੇ ਵਿਚਕਾਰ ਹੋਣ ਕਰਕੇ ਇਸ ਗੁਰਦੁਆਰੇ ਦੇ ਨਾਮ ਨਾਲ ਠੱਠੀ ਖਾਰਾ ਲਿਖਿਆ ਜਾਂਦਾ ਹੈ। ਪਿੰਡ ਠੱਠੀ ਵੱਲੋਂ ਇਸ ਦਾ ਫਾਸਲਾ ਤਕਰੀਬਨ 1 ਤੋਂ 1 ਕਿਲੋਮੀਟਰ ਦੇ ਪਿੰਡ ਖਾਰਾ ਵੱਲੋਂ ਇਸ ਸਥਾਨ ਮੁੱਖ ਮਾਰਗ ਤੋਂ ਤਕਰੀਬਨ ਕਿਲੋਮੀਟਰ ਹਟ ਕੇ ਹੈ। ਸੁਣਿਆ ਸੀ ਕਿ ਇਸ ਗੁਰੂ ਘਰ ਵਿੱਚ ਇੱਕ ਅਜਿਹੀ ਚੌੜੀ ਦੀਵਾਰ ਹੈ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇਹ ਝੂਲਦੀ ਹੈ ਤੇ ਆਈਆਂ ਹੋਈਆਂ ਸੰਗਤਾਂ ਇਸ ਦੀਵਾਰ ਉੱਪਰ ਬੈਠ ਕੇ ਦੀਵਾਰ ਨੂੰ ਝੂਲਦਾ ਮਹਿਸੂਸ ਕਰਦੀਆਂ ਨੇ। ਹੁਣ ਮੈਂ ਇਤਿਹਾਸ ਦੱਸਦਾ ਇਸ ਗੁਰਦੁਆਰਾ ਸਾਹਿਬ ਦਾ। ਇਤਿਹਾਸ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਗੁਰਦੁਆਰਾ ਝੂਲਣੇ ਮਹਿਲ ਪਿੰਡ ਠੱਠੀ ਖਾਰਾ ਵਿਖੇ ਹੈ। ਇਤਿਹਾਸ ਅਨੁਸਾਰ ਦੱਸਿਆ ਜਾਂਦਾ ਹੈ ਕਿ ਬਾਬਾ ਜੀ ਵੱਲੋਂ ਕਿ ਜਦੋਂ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਸਰੋਵਰ ਦੀ ਸੇਵਾ ਚੱਲ ਰਹੀ ਸੀ, ਉਸ ਸਮੇਂ ਗੁਰੂ ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਇਸ ਸਥਾਨ ਤੇ ਰਾਤ ਸਮੇਂ ਵਿਸ਼ਰਾਮ ਕਰਿਆ ਕਰਦੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਇੱਥੇ 7 ਸਾਲ 7 ਮਹੀਨੇ 7 ਦਿਨ ਰਹੇ। ਇਸ ਸਮੇਂ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ੍ਰੀ ਹਰਗੋਬਿੰਦ ਸਾਹਿਬ ਜੀ ਨਾਲ ਮਿਲਾਪ ਹੋਇਆ ਤੇ ਇਸ ਸਥਾਨ ਨੂੰ ਪੰਜਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਨੂੰ 13 ਵਰ ਦਿੱਤੇ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਝੂਲਣੇ ਮਹਿਲ ਉਸ ਸਮੇਂ ਹੀ ਪਿਆ। ਇਤਿਹਾਸ ਮੁਤਾਬਕ ਦੱਸਿਆ ਗਿਆ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਾਮ ਸਮੇਂ ਸੰਗਤਾਂ ਨੂੰ ਕਥਾ ਸੁਣਾ ਰਹੇ ਸਨ ਤੇ ਬਾਦਸ਼ਾਹ ਦੀ ਸਵਾਰੀ ਇਸ ਇਲਾਕੇ ਚੋਂ ਲੰਘੀ, ਜੋ ਹਾਥੀ ਘੋੜਿਆਂ ਤੇ ਸਵਾਰ ਝੂਮਦੇ ਜਾ ਰਹੇ ਸਨ, ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਿਹਾ ਕਿ ਸੰਗਤ ਜੀ, ਇਹ ਤਾਂ ਨਾਸ਼ਵਾਨ ਚੀਜ਼ਾਂ ਨੇ, ਪਰ ਇਸ ਸਥਾਨ ਦੀਆਂ ਦੀਵਾਰਾਂ ਰਹਿੰਦੀਆਂ ਦੁਨੀਆ ਤੱਕ ਝੂਲਦੀਆਂ ਨੇ, ਝੂਲਦੀਆਂ ਰਹਿਣਗੀਆਂ, ਜੋ ਇਸ ਸਥਾਨ ਤੇ ਦੀਵਾਰ ਤੇ ਸੰਗਤਾਂ ਅੱਜ ਵੀ ਝੂਟਾ ਲੈਂਦੀਆਂ ਨੇ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੰਗਤ ਜੀ, ਮੱਥਾ ਅਸੀਂ ਟੇਕ ਆਏ ਹਾਂ ਤੇ ਇੱਧਰ ਦੇਖੋ, ਨਿਸ਼ਾਨ ਸਾਹਿਬ ਦੀ ਸੇਵਾ ਜਿਹੜੀ ਆ ਉਹ ਚੱਲ ਰਹੀ ਆ। ਤੇ ਨਿਸ਼ਾਨ ਸਾਹਿਬ ਦੀ ਨਾ ਰਗੜਾਈ ਦਾ ਕੰਮ ਚੱਲ ਰਿਹਾ ਵਾ। ਇੱਧਰ ਦੂਸਰੇ ਪਾਸੇ ਹੁਣ ਅਸੀਂ ਚੱਲਦੇ ਹਾਂ, ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇੱਥੇ ਆਉਣ ਦਾ ਵੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਮਿਲਾਪ ਹੋਇਆ ਸੀਗਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ। ਤੇ ਇਹੀ ਉਹ ਸਥਾਨ ਆ ਜਿੱਥੇ ਤਰਨਤਾਰਨ ਸਾਹਿਬ ਸਰੋਵਰ ਦਾ ਜਦੋਂ ਕੰਮ ਚੱਲਦਾ ਪਿਆ ਸੀਗਾ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਇੱਥੇ ਆ ਕੇ ਵਿਸ਼ਰਾਮ ਕਰਿਆ ਕਰਦੇ ਸਨ। ਤੇ ਹੁਣ ਮੈਂ ਤੁਹਾਨੂੰ ਉਹ ਕੰਧ ਦਾ ਵੀ ਇਤਿਹਾਸ ਦੱਸਦਾ ਵਾਂ, ਜਿਹੜਾ ਤੁਸੀਂ ਇਤਿਹਾਸ ਸੁਣਿਆ। ਉਸ ਕੰਧ ਤੇ ਬੈਠ ਕੇ ਵੀ ਮੈਂ ਉਸ ਕੰਧ ਨੂੰ ਮਹਿਸੂਸ ਕਰਕੇ ਤੁਹਾਨੂੰ ਦੱਸਦਾ ਕਿ ਉਸ ਕੰਧ ਦਾ ਵੀ ਇਤਿਹਾਸ ਜਿਹੜਾ ਵਾ, ਉਹ ਅੱਜ ਵੀ ਕੰਧਾਂ ਜਿਹੜੀਆਂ ਝੂਲਦੀਆਂ ਪਈਆਂ ਨੇ। ਤੇ ਇਹ ਮੇਰੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ, ਉਸੇ ਤਰ੍ਹਾਂ ਹੀ ਜੋ ਦੂਸਰੇ ਪਾਸੇ ਕੰਧ ਝੂਲਦੀ ਆ, ਇਹ ਵੀ ਉਹ ਕੰਧ ਦਾ ਬਿਲਕੁਲ ਸੇਮ ਉਸੇ ਬਰਾਬਰ ਆ। ਉਹ ਦੇਖੋ, ਸੰਗਤਾਂ ਜਿਹੜੀਆਂ ਨੇ ਇਹਦੇ ਉੱਪਰ ਬੈਠੀਆਂ ਹੋਈਆਂ ਨੇ। ਕੰਧ ਦੇ ਉੱਪਰ ਸੰਗਤਾਂ ਬੈਠ ਕੇ ਤੇ ਕੰਧ ਝੂਲਦਾ ਜਿਹੜਾ ਵਾ ਉਹ ਮਹਿਸੂਸ ਕਰ ਰਹੀਆਂ ਨੇ। ਤੇ ਸਰੋਵਰ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ। ਤੇ ਸਰੋਵਰ ਜਿਹੜਾ ਵਾ ਬਿਲਕੁਲ ਸ਼ਾਂਤ ਹੈ ਇਹ ਵੀ ਮਾਹੌਲ। ਉਹ ਮਸ਼ੀਨ ਚੱਲ ਰਹੀ ਆ, ਮਸ਼ੀਨ ਦੀ ਆਵਾਜ਼ ਆ ਰਹੀ ਆ, ਬਾਕੀ ਬਿਲਕੁਲ ਸ਼ਾਂਤੀ ਹੈ ਇੱਥੇ।
ਬਹੁਤ ਸ਼ਾਂਤੀਪੂਰਨ ਮਾਹੌਲ ਆ ਇੱਥੇ। ਬੱਚੇ ਫੁੱਲ ਇੰਜੋਏ ਕਰ ਰਹੇ ਆ। ਬੱਚੇ ਸਾਹਮਣੇ ਮੱਛੀਆਂ ਦੇਖ ਰਹੇ ਨੇ ਤੇ ਬੱਚੇ ਇੰਜੋਏ ਕਰ ਰਹੇ ਨੇ। ਇਹ ਆ ਜੀ ਝੂਲਣੇ ਮਹਿਲ ਦਾ ਸਰੋਵਰ, ਬਹੁਤ ਪਵਿੱਤਰ ਸਰੋਵਰ ਹੈ ਵੀ। ਹੁਣ ਉਧਰ ਚੱਲਦੇ ਆ ਕੰਧ ਵਾਲੇ ਪਾਸੇ ਤੇ ਬਾਬਾ ਜੀ ਜਿਹੜੇ ਆ, ਬਾਬਾ ਜੀ ਉੱਥੇ ਦੱਸ ਰਹੇ ਨੇ ਤੇ ਬਾਬਾ ਜੀ ਨੂੰ ਵੀ ਮਿਲਦੇ ਆ। ਲਓ ਜੀ ਸੰਗਤ ਜੀ, ਹੁਣ ਉਧਰ ਚੱਲਦੇ ਆ, ਪਹਿਲਾਂ ਪੰਜ ਇਸ਼ਨਾਨਾ ਵੀ ਕਰੀਏ ਤੇ ਮੱਛੀਆਂ ਦਾ ਵੀ ਵੇਖੀਏ। ਮੱਛੀ ਦੇਖੋ ਕਿਸ ਤਰ੍ਹਾਂ ਆਪਣੇ ਵੱਲ ਨੂੰ ਆਉਂਦੀ ਹੈ। ਇਹ ਦੇਖੋ ਮੱਛੀ, ਮੱਛੀਆਂ ਨੂੰ ਐਂ ਹੁੰਦਾ ਵਾ ਵੀ ਜਿਸ ਤਰ੍ਹਾਂ ਕੁਛ ਪਾਉਣ ਲੱਗੇ ਆ ਇਹਨਾਂ ਨੂੰ। ਬਹੁਤ ਜ਼ਿਆਦਾ ਸੋਹਣੀ ਆ ਮੱਛੀ ਇਹ ਵੀ। ਤੇ ਹੁਣ ਅਸੀਂ ਚੱਲਦੇ ਹਾਂ ਕੰਧ ਵਾਲੇ ਪਾਸੇ। ਤੇ ਇਹ ਆ ਜੀ, ਇਹ ਵੀ ਇੱਕ ਬਣਿਆ ਹੋਇਆ ਵਾ ਬੈਠਣ ਨੂੰ, ਸ਼ਾਇਦ ਕੁਛ ਵਧੀਆ। ਇਹ ਵੀ ਜਿਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ ਹੋ ਸਕਦਾ ਪ੍ਰਕਾਸ਼ ਵੀ ਹੁੰਦਾ ਹੋਏਗਾ ਇੱਥੇ, ਜਾਂ ਕੁਛ ਜੋ ਵੀ ਬਣਿਆ ਵਾ ਇਹਦੇ ਬਾਰੇ ਕੁਝ ਜ਼ਿਆਦਾ ਨਹੀਂ ਪਤਾ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਸਾਰੀ ਤਿਆਰ ਹੋ ਚੁੱਕੀ ਆ। ਇਹ ਆ ਜੀ ਉਹ ਸਥਾਨ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਆ ਕੇ ਅੰਮ੍ਰਿਤਸਰ ਦਾ ਜਦੋਂ ਸਰੋਵਰ ਦੀ ਖੁਦਾਈ ਚੱਲਦੀ ਪਈ ਸੀ ਤੇ ਉਦੋਂ ਇੱਥੇ ਆ ਕੇ ਰਾਤ ਦਾ ਵਿਸ਼ਰਾਮ ਕਰਦੇ ਹੁੰਦੇ ਸਨ। ਤੇ ਤਕਰੀਬਨ ਤਰਨਤਾਰਨ ਤੋਂ 5 ਕਿਲੋਮੀਟਰ ਦੀ ਦੂਰੀ ਤੇ ਆ। ਪਿੰਡ ਹੈਗਾ ਜੀ ਠੱਠੀ ਖਾਰਾ। ਤੇ ਹੁਣ ਅਸੀਂ ਚੱਲਦੇ ਹਾਂ ਕੰਧ ਵਾਲੇ ਪਾਸੇ ਨੂੰ। ਇਹ ਆ ਜੀ ਉਹ ਦੀਵਾਰ ਜਿਹੜੀ ਅੱਜ ਵੀ ਝੂਲਦੀ ਪਈ ਆ ਤੇ ਪੁਰਾਣੇ ਸਮੇਂ ਦੀ ਦੀਵਾਰ ਹੈ। ਉੱਪਰ ਬੈਠੀਆਂ ਨੇ ਸੰਗਤਾਂ, ਸੰਗਤਾਂ ਹੁਣ ਉਤਰ ਰਹੀਆਂ ਨੇ ਹੌਲੀ ਹੌਲੀ।
चल, गिर जाओगे।
ਇਹ ਵੇਖੋ ਜੀ, ਸੰਗਤਾਂ ਇਧਰੋਂ ਉਤਰ ਰਹੀਆਂ ਨੇ। ਸੰਗਤਾਂ ਸਾਰੀਆਂ ਜਿਹੜੀਆਂ ਸੰਗਤਾਂ ਉੱਪਰ ਗਈਆਂ ਸੀਗੀਆਂ, ਹੌਲੀ ਹੌਲੀ ਹੁਣ ਸੰਗਤਾਂ ਜਿਹੜੀਆਂ ਥੱਲੇ ਆ ਰਹੀਆਂ ਨੇ। ਇਹ ਹੈ ਜੀ ਉਹ ਝੂਲਦੀ ਦੀਵਾਰ, ਇਹਨੂੰ ਕਹਿੰਦੇ ਨੇ ਝੂਲਣੇ ਮਹਿਲ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਵੀ ਪੂਰਾ ਚੱਲਦਾ ਪਿਆ ਵਾ। ਝੂਲਣੇ ਮਹਿਲ, ਪਿੰਡ ਠੱਠੀ ਖਾਰਾ। ਦੇਖੋ ਸੰਗਤਾਂ, ਛੋਟੇ ਛੋਟੇ ਬੱਚੇ ਵੀ, ਤੇ ਬੱਚੇ ਵੀ ਬਹੁਤ ਇੰਜੋਏ ਕਰਦੇ ਨੇ ਆ ਕੇ। ਇਹ ਹੈ ਜੀ ਉਹ ਦੀਵਾਰ ਜਿਹੜੀ ਅੱਜ ਵੀ ਝੂਲਦੀ ਪਈ ਹੈ। ਗਿੱਲ ਸਾਹਿਬ ਉੱਪਰ ਜਾ ਰਹੇ ਆ ਤੇ ਮੈਂ ਬਾਅਦ ਵਿੱਚ ਜਾਵਾਂਗਾ। ਵਾਰੀ ਵਾਰੀ, ਅਸੀਂ ਕਿਹਾ ਵੀ ਵਾਰੀ ਵਾਰੀ ਜਾਂਦੇ ਆ। ਤੇ ਇਹ ਹੈ ਜੀ ਉਹ ਝੂਲਦੀ ਦੀਵਾਰ, ਗਿੱਲ ਸਾਹਿਬ ਉੱਪਰ ਚੜ੍ਹ ਗਏ ਨੇ। ਲਓ ਜੀ ਸੰਗਤ ਜੀ, ਹੁਣ ਉੱਤੇ ਚੱਲੀਏ ਅਸੀਂ ਵੀ।
ਜਾ ਆ ਤੂੰ।
ਇਹ ਆ ਜੀ ਸਿੱਧੀ ਪੌੜੀ। ਵਾਹਿਗੁਰੂ। ਲਓ ਜੀ, ਮੈਂ ਵੀ ਗਿੱਲ ਸਾਹਿਬ ਦੇ ਲਾਗੇ ਆ ਗਿਆ।
ਹੁਣ ਬਹਿ ਕੇ ਮਹਿਸੂਸ ਹੋਇਆ ਕਿ ਨਹੀਂ?
ਹਾਂ ਜੀ, ਥੋੜ੍ਹਾ ਜਿਹਾ ਮਹਿਸੂਸ ਹੋ ਰਿਹਾ।
ਮਾਮੂਲੀ ਜਿਹਾ ਮਹਿਸੂਸ ਹੋਇਆ ਨਾ ਅੱਜ?
ਪਹਿਲਾਂ ਜਦੋਂ ਅਸੀਂ ਪਹਿਲਾਂ ਆਏ ਹਾਂ, ਉਦੋਂ ਬੜਾ ਮਹਿਸੂਸ ਹੋਇਆ ਸੀ।
ਕੁਝ ਸੰਗਤਾਂ ਕਹਿੰਦੀਆਂ ਨੇ ਕਿ ਸਾਨੂੰ ਜ਼ਿਆਦਾ ਮਹਿਸੂਸ ਹੋਇਆ, ਤੇ ਪਹਿਲੀਆਂ ਸੰਗਤਾਂ ਜਿਹੜੀਆਂ ਉਤਰੀਆਂ ਨੇ, ਉਹ ਕਹਿ ਰਹੀਆਂ ਸੀ ਕਿ ਸਾਨੂੰ ਕਾਫੀ ਜ਼ਿਆਦਾ ਮਹਿਸੂਸ ਹੋਇਆ। ਤੇ ਇਹ ਆ ਜੀ ਝੂਲਣੇ ਮਹਿਲ ਦੀ ਉਹ ਦੀਵਾਰ ਜਿਹੜੀ ਅੱਜ ਵੀ ਝੂਲਦੀ ਆ। ਹੁਣ ਥੱਲੇ ਉਤਰੀ ਇਹ ਸੰਗਤਾਂ ਉਤਰ ਰਹੀਆਂ ਨੇ ਥੱਲੇ।
ਥੱਲੇ ਜਾ ਰਹੀਆਂ ਨੇ।
ਤੇ ਸਿੱਧੀਆਂ ਹੀ ਪੌੜੀਆਂ ਨੇ ਦੇਖੋ।
ਚਾਰ ਪੰਜ ਪੌੜੀਆਂ ਨੇ ਜੀ।
ਤੇ ਕਾਫੀ ਉੱਚੇ ਸਥਾਨ ਤੇ ਆ। ਤੇ ਇਹ ਆ ਜੀ ਝੂਲਣੇ ਮਹਿਲ ਦੀ ਦੀਵਾਰ। ਤੇ ਇੱਕ ਇੱਕ ਪੌੜੀ ਛੋਟਾ ਜਿਹਾ ਇੱਕੋ ਜਣੇ ਦਾ ਉਤਰਨ ਦਾ ਰਸਤਾ ਵਾ। ਤੇ ਇਹ ਆ ਜੀ, ਇਹ ਆ ਜੀ ਉਤਰ ਕੇ ਆਏ ਆ। ਇਹ ਆ ਜੀ ਉਹ ਦੀਵਾਰ ਜਿਹੜੀ ਝੂਲਦੀ ਆ। ਹੁਣ ਇੱਥੋਂ ਗਿੱਲ ਸਾਹਿਬ ਵਾਪਸ ਚੱਲੀਏ ਹੁਣ।
ਹਾਂਜੀ, ਉਹ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਿਆ ਸੀਗਾ ਜਿਹੜੇ ਜੰਡ ਨਾਲ।
ਹੋਰ ਕੀ ਥਾਂ ਦਿਖਾਉਣ? ਹੁਣ ਉਹ ਥਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਜੰਡ ਨਾਲ ਗੁਰੂ ਅਰਜਨ ਪਾਤਸ਼ਾਹ ਜੀ ਘੋੜਾ ਬੰਨ੍ਹਦੇ ਹੁੰਦੇ ਸਨ। ਤੇ ਹੋਰ ਕੀ ਦੱਸ ਰਹੇ ਸੀ ਤੁਸੀਂ?
ਤੇ ਗੁਰੂ ਅਰਜਨ ਪਾਤਸ਼ਾਹ ਜੀ, ਅਰਜਨ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੰਨ੍ਹਿਆ ਸੀ ਘੋੜਾ।
ਹਾਂ, ਗੁਰੂ ਹਰਗੋਬਿੰਦ ਪਾਤਸ਼ਾਹ ਜੀ।
ਹਰਗੋਬਿੰਦ, ਅਰਜਨ ਪਾਤਸ਼ਾਹ ਜੀ ਨੂੰ ਮਿਲਣ ਆਏ ਜਦੋਂ, ਤਾਂ ਮਹਾਰਾਜ ਜੀ ਨੇ ਜਦੋਂ ਸੀਨੇ ਲਾਇਆ ਆਪਣੇ ਪੁੱਤਰ ਨੂੰ, ਕਿਹਾ ਕਿ ਜਿਵੇਂ ਮੇਰੇ ਸੀਨੇ ਠੰਡ ਪਈ ਹੈ, ਉਵੇਂ ਜਿਵੇਂ ਜਿਹੜਾ ਇੱਥੇ ਆਵੇਗਾ ਉਹਦੇ ਸੀਨੇ ਠੰਡ ਪਏਗੀ। ਸੋ ਉਹ ਜਿਹੜਾ ਅੱਠ ਨੁੱਕਰਾ ਇੱਥੇ 18 ਦਾ ਰੋਗ ਜਿਹੜੇ ਬੀਬੀਆਂ ਨੂੰ ਹੋ ਜਾਂਦਾ ਹੈ, ਬੱਚੇ ਮਰ ਜਾਂਦੇ ਨੇ, ਉੱਥੇ ਇੱਥੇ ਇਸ਼ਨਾਨ ਕਰਨ ਨਾਲ ਉਹ ਦੂਰ ਹੁੰਦਾ ਹੈ ਜੀ।
18 ਦਾ ਰੋਗ?
18 ਦਾ ਰੋਗ।
ਅੱਛਾ ਜੀ, ਬਹੁਤ ਕਿਰਪਾ ਵਾ। 18 ਦਾ ਰੋਗ ਇੱਥੇ ਕਹਿੰਦੇ ਠੀਕ ਹੁੰਦਾ ਵਾ, ਤੇ ਉਹ ਦਿਖਾਉਂਦੇ ਆ ਤੁਹਾਨੂੰ ਸਥਾਨ ਅੱਠ ਨੁੱਕਰਾਂ ਵਾਲਾ।
ਸਾਹਿਬ ਹੈ ਜੀ, ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਹੁਣ ਚੱਲਦੇ ਹਾਂ ਜੀ, ਸਰੋਵਰ ਵੱਲੋਂ ਦੀਵਾਰ ਤੇ ਬੈਠ ਕੇ ਆਏ ਆ ਝੂਲਣੇ ਮਹਿਲ ਦੀ, ਤੇ ਇੱਧਰ ਆ ਜੀ ਨਾਲ ਹੀ ਬਿਲਕੁਲ ਇਹ ਆ ਜੀ ਉਹ ਜੰਡ ਦਾ ਦਰਖਤ, ਜਿਹੜੇ ਦਰਖਤ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਿਆ ਸੀਗਾ, ਤੇ ਇਹ ਨਿਸ਼ਾਨ ਸਾਹਿਬ ਨਾਲ ਹੀ ਝੂਲ ਰਹੇ ਨੇ। ਤੇ ਇਹ ਆ ਜੀ ਉਹ ਜੰਡ ਦਾ ਦਰਖਤ ਜਿਹਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇਹ ਹੈ ਜੀ ਉਹ ਸਥਾਨ ਝੂਲਣੇ ਮਹਿਲ, ਜਿੱਥੇ ਗੁਰੂ ਅਰਜਨ ਪਾਤਸ਼ਾਹ ਜੀ ਤਰਨਤਾਰਨ ਸਰੋਵਰ ਦੀ, ਜਦੋਂ ਸਰੋਵਰ ਬਣ ਰਿਹਾ ਸੀ, ਸੇਵਾ ਚੱਲ ਰਹੀ ਸੀ, ਉਸ ਵੇਲੇ ਆ ਕੇ ਤੇ ਗੁਰੂ ਅਰਜਨ ਪਾਤਸ਼ਾਹ ਜੀ ਇੱਥੇ ਰਾਤ ਨੂੰ ਵਿਸ਼ਰਾਮ ਕਰਦੇ ਸਨ। ਤੇ ਉਹ ਜੰਡ ਦਾ ਦਰਖਤ ਜਿਹੜਾ ਤੁਹਾਨੂੰ ਦਿਖਾਇਆ, ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਤੇ ਇੱਥੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਮਿਲਾਪ ਹੋਇਆ ਸੀਗਾ। ਤੇ ਇਹ ਆ ਜੀ ਉਹ ਅੱਠ ਨੁੱਕਰਾਂ ਵਾਲਾ ਸਰੋਵਰ, ਜਿੱਥੇ 18 ਦਾ ਰੋਗ ਕਹਿੰਦੇ ਬੀਬੀਆਂ ਨੂੰ ਜਿਹੜਾ ਹੁੰਦਾ 18 ਦਾ ਰੋਗ, ਉਹ ਇੱਥੇ ਆ ਕੇ ਇਸ਼ਨਾਨ ਕਰਨ ਦੇ ਨਾਲ ਬਿਲਕੁਲ ਠੀਕ ਹੁੰਦਾ ਵਾ। ਤੇ ਇਹ ਆ ਜੀ ਗੁਰੂ ਅਰਜਨ ਪਾਤਸ਼ਾਹ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ। ਤੇ ਇਹ ਆ ਜੀ ਝੂਲਣੇ ਮਹਿਲ ਸਾਹਮਣੇ। ਤੇ ਹੁਣ ਇੱਥੋਂ ਚਾਲੇ ਪਾਉਂਦੇ ਆ। ਤੇ ਗਿੱਲ ਸਾਹਿਬ, ਚਾਲੇ ਪਾਈਏ ਹੁਣ ਇੱਥੋਂ?
ਹਾਂਜੀ। ਜ਼ਰੂਰ ਜੀ,
ਅਗਲੇ ਚਾਲੇ ਕਿੱਥੇ ਪਾਈਏ ਹੁਣ?
ਆਪਾਂ ਗੁਰਦੁਆਰਾ ਟਾਹਲਾ ਸਾਹਿਬ। ਉੱਥੋਂ ਪਿੱਛੋਂ ਕਹਿ ਕੇ ਟਾਹਲਾ ਸਾਹਿਬ ਵੀ ਗਏ ਸੀਗੇ, ਪਰ ਕੁਦਰਤੀ ਆਪਾਂ ਨੂੰ ਬੋਰਡ ਲੱਗਿਆ ਦੇਖਿਆ ਵੀ ਇੱਥੋਂ ਤਰਨ ਆਪਣਾ ਝੂਲਣੇ ਮਹਿਲ ਦਾ ਕਿ ਸਿਰਫ 3 ਕਿਲੋਮੀਟਰ ਰੋਡ ਤੋਂ, ਤੇ ਸਬੱਬ ਬਣ ਗਿਆ ਜੀ।
ਟਾਹਲਾ ਸਾਹਿਬ। ਤੇ ਇਹੀ ਜੋ ਗਿੱਲ ਸਾਹਿਬ ਕਹਿ ਰਹੇ ਨੇ ਕਿ ਪਿੱਛੋਂ ਅਸੀਂ ਜਦੋਂ ਚੱਲੇ ਆਂ ਬੀਬੀ ਵੀਰੋ ਜੀ ਦੇ ਗੁਰਦੁਆਰਾ ਸਾਹਿਬ ਤੋਂ, ਤੇ ਅਸੀਂ ਚੱਲੇ ਸੀਗੇ ਕਿ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ ਜਾਣਾ ਵਾ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨੇ ਨੇ।
ਹਾਂਜੀ,
ਤੇ ਜਦੋਂ ਦੇਖਿਆ ਰਸਤੇ 'ਚ ਝੂਲਣੇ ਮਹਿਲ ਦਾ ਬੋਰਡ ਲੱਗਾ, ਤੇ ਅਸੀਂ ਸੋਚਿਆ ਸੀਗਾ ਕਿ ਗੋਇੰਦਵਾਲ ਖਡੂਰ ਸਾਹਿਬ ਵਾਲੇ ਪਾਸੇ ਆ, ਲੇਕਿਨ ਇੱਧਰ ਸੀਗਾ ਤੇ ਅਸੀਂ ਇੱਥੇ ਰੁਕ ਗਏ, ਦਰਸ਼ਨ ਕੀਤੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ, ਗੁਰੂ ਅਰਜਨ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲਈਆਂ ਨੇ। ਤੇ ਇਹ ਸਾਡੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ, ਮੇਰੇ ਪਿੱਛੇ 8 ਨੁੱਕਰਾਂ ਵਾਲਾ ਖੂਹ ਆ। ਤੇ ਗਿੱਲ ਸਾਹਿਬ, ਥੋੜ੍ਹਾ ਜਿਹਾ ਜਾਣਕਾਰੀ ਦੁਬਾਰਾ ਤੋਂ ਦੇ ਦਿਓ।
ਇਹ ਜਿਹੜਾ 8 ਨੁਕਰਾ ਸਰੋਵਰ ਹੈ ਛੋਟਾ ਜਿਹਾ, ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਹਰਗੋਬਿੰਦ ਪਾਤਸ਼ਾਹ ਜੀ ਮਿਲਣ ਆਏ ਤਾਂ ਉਹਨਾਂ ਨੇ ਘੁੱਟ ਕੇ ਸੀਨੇ ਨਾਲ ਲਾਇਆ, ਸੰਗਤਾਂ ਬੈਠੀਆਂ ਸੀ, ਸੀਨੇ ਨਾਲ ਲਾ ਕੇ ਕਿਹਾ ਕਿ ਜਿਵੇਂ ਮੇਰੇ ਸੀਨੇ ਠੰਡ ਪਈ ਹੈ ਮੇਰੇ ਪੁੱਤਰ ਨੂੰ ਗਲੇ ਲਾ ਕੇ, ਤੇ ਲੋਕਾਂ ਨੂੰ ਵੀ ਇੱਥੇ ਆ ਕੇ ਪੁੱਤਰ ਦੀ ਦਾਤ ਹੋਊਗੀ ਤੇ ਬੱਚਿਆਂ ਨੂੰ ਸੀਨੇ ਲਾ ਕੇ ਜਿਵੇਂ ਠੰਡ ਪਈ ਉਹਨਾਂ ਦੇ ਸੀਨੇ ਵੀ ਠੰਡ ਪਊਗੀ। 8 ਨੁਕਰਾ ਸਰੋਵਰ ਬਣਾਇਆ ਤੇ ਵਰ ਦਿੱਤਾ। 18 ਦਾ ਰੋਗ ਜਿਹੜਾ ਹੋ ਜਾਂਦਾ ਬੀਬੀਆਂ ਨੂੰ, ਬੱਚਾ ਨਹੀਂ ਹੁੰਦਾ, ਗਰਭਪਾਤ ਹੋ ਜਾਂਦਾ, ਗਰਭ ਦੇ ਵਿੱਚ ਬੱਚਾ ਮਰ ਜਾਂਦਾ, ਉਹ ਇੱਥੇ ਇਸ਼ਨਾਨ ਕਰਨ ਨਾਲ ਦੂਰ ਹੁੰਦਾ ਜੀ। ਸੋ ਇੱਥੇ ਇਸ਼ਨਾਨ ਕਰਦੇ ਨੇ ਬੀਬੀਆਂ, ਜਿਹੜੇ ਭਾਈ ਇਹ ਰੋਗ ਹੈ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਇੱਥੇ ਆ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਇਹ ਸੀ ਜੀ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਗਿੱਲ ਸਾਹਿਬ ਨੇ। ਤੇ ਇਹ ਸੀ ਗੁਰਦੁਆਰਾ ਸਾਹਿਬ ਝੂਲਣੇ ਮਹਿਲ। ਤੇ ਹੁਣ ਅਸੀਂ ਇੱਥੋਂ ਅਗਲੇ ਚਾਲੇ ਪਾਉਂਦੇ ਆ, ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਹੁਣ ਅਸੀਂ ਤੁਹਾਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।